ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala, ਮੈਂ ਖੜਾ ਲੁਧਿਆਣੇ Gurtoy ਵਾਲਿਆਂ ਦੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਆਹ ਕੀ ਕਰੀ ਜਾਂਦੇ ਹੋ ਜੀ?
ਬਾਈ ਜੀ ਦਿੱਤਾ।
ਦਿੱਤਾ, ਵੀਡੀਓ ਵੇਖਣ ਵਾਲੇ ਨੂੰ ਦਿੱਤਾ ਕਹਿੰਦਾ।
ਜਿਹੜਾ ਸਭ ਤੋਂ ਲਾਸਟ ਤੱਕ ਵੀਡੀਓ ਪੂਰਾ ਅੰਤ ਤੱਕ ਦੇਖੇਗਾ, ਵੀਡੀਓ ਨੂੰ ਸ਼ੇਅਰ ਕਰਦਾ, ਪੇਜ ਬ੍ਰਾਂਡ Gurtoy follow ਕਰਕੇ ਡੇਲੀ ਸਟੋਰੀ ਲਾਉਂਦਾ ਹੈ, ਲੱਕੀ ਵਿਨਰ ਨੂੰ ਇੱਕ ਗਿਫਟ ਪੱਕਾ ਅਸ਼ੋਰ ਦਿੱਤਾ। ਆਜੋ ਦਿਖਾਈਏ ਸਟੋਰ ਸਾਰਾ।
ਲੈ ਵੀ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈਏ ਸਟੋਰ ਤੇ ਕੀ ਕੀ ਪਿਆ।
ਬਾਈ ਜੀ ਗੱਡੀ ਦੇਖ ਲਓ, 2500, 3000, 1500 ਸ਼ੁਰੂ ਹੁੰਦੀਆਂ ਨੇ, 5000, 7 ਤੱਕ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਬ੍ਰਾਂਡ Gurtoy ਦੇ ਜੋ ਤੁਸੀਂ ਚੀਜ਼ਾਂ ਦੇਖ ਰਹੇ ਹੋ ਬਾਈ, ਗੱਡੀ ਦੇਖੋ ਲੈਦਰ ਸੀਟਾਂ ਵਾਲੀਆਂ।
ਬਿਲਕੁਲ ਗੱਲ ਬਣਾਈ ਪਈ ਆ ਗੱਡੀ ਹੈ
ਭਾਜੀ ਇਹ ਚੀਜ਼ਾਂ ਨਾ ਫਿਲਮੀ ਸਟਾਰਾਂ ਕੋਲ ਹੁੰਦੀਆਂ ਨੇ, ਜਿਹੜੀ ਚੀਜ਼ਾਂ ਆਪਾਂ ਉਹ ਚੀਜ਼ਾਂ ਦੇਣੀਆਂ ਜਵਾਕਾਂ ਨੂੰ।
ਬਾਈ। ਜਿਹੜੇ ਤੁਹਾਡੇ ਸੁਪਨਿਆਂ ਦੀ ਗੱਡੀ ਆ ਉਹ ਤੁਸੀਂ ਆਪਦੇ ਬੱਚਿਆਂ ਨੂੰ ਲੈ ਕੇ ਦੇ ਸਕਦੇ ਹੋ। 10,000 20,000 ਦੇ ਵਿੱਚ ਬੱਲੇ ਬੱਲੇ ਹੋ ਜਾਊ।
ਸਭ ਤੋਂ ਪਿਆਰੀ ਰੇਂਜ ਸਾਡੇ ਕੋਲ ਡਿਸਪਲੇ 'ਚ ਅਵੇਲੇਬਲ ਹੈ। ਅਗਰ ਤਾਂ ਬੱਚਾ ਤੁਹਾਡਾ ਸ਼ੌਂਕ ਰੱਖਦਾ ਹੈ, ਅਗਰ ਬੱਚਾ ਤੁਹਾਡਾ ਸਾਲ, 2 ਸਾਲ, 5 ਸਾਲ ਦਾ, ਮੈਂ ਰਿਕਮੈਂਡ ਕਰੂੰਗਾ ਬ੍ਰਾਂਡ Gurtoy ਦਾ ਦਾਅਵਾ ਹੈਗਾ, ਮੈਂ ਧੰਨਵਾਦੀ ਬਾਈ ਜੀ ਦਾ ਹੈਗਾ।
ਦੇਖੋ, ਟੁੱਟਦਾ ਨਹੀਂ।
ਗੱਡੀ ਦਾ ਟੁੱਟਣੀ ਨਹੀਂ ਬਾਈ ਜੀ, ਉਹ ਤਾਂ ਛੱਡ ਹੀ ਦਿਓ। ਮੇਰੇ 50-100 ਵੀਡੀਓ ਦੇਖ ਲਓ, ਅਸੀਂ ਇੱਦਾਂ ਹੀ ਕੰਮ ਕਰਦੇ ਹਾਂ ਵੀ ਚਾਹੇ ਸੁਨਿਆਰੇ ਦੁਕਾਨ 'ਚ ਨਾ ਇਹ ਪਾੜ ਦਿੰਦੇ ਨੇ, ਉਹਨਾਂ ਕੋਲ ਕਦੀ ਸੋਨਾ ਨਹੀਂ ਟੁੱਟਣਾ। ਅਸੀਂ ਗੱਡੀ ਤੋੜ ਕੇ ਦਿਖਾਉਂਦੇ ਹਾਂ, ਉਹ ਟੁੱਟਦੀ ਵੀ ਨਹੀਂ, ਔਰ ਚੈਲੰਜ ਵੀ ਹੈਗਾ ਸਾਡਾ।
ਇੱਕ ਵਾਰੀ ਇਨਵੈਸਟਮੈਂਟ ਕਰੋ, ਕਿੰਨੇ ਮਰਜ਼ੀ ਬੱਚੇ ਖੇਡੀ ਜਾਣ ਅੱਗੇ ਵੀ।
ਤੇ ਉਵੇਂ ਬੱਚਿਆਂ ਦੇ ਲਈ ਬਹੁਤ ਪਿਆਰੀ ਰੇਂਜ ਦੀ ਬਾਈਕਸ ਨੇ, ਟਰੈਕਟਰ ਹੈ ਜੋੜੀ, ਕਹਿੰਦੇ ਸਭ ਦਾ ਫੇਵਰਟ ਪੰਜਾਬੀਆਂ ਦਾ, ਕਹਿੰਦੇ ਮੇਰਾ ਮਾਣ ਨਾ ਕਹੂੰਗਾ।
ਲੈ ਵੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ, ਖੇਤੀ ਸਾਡਾ ਮੁੱਖ ਧੰਦਾ ਹਨਾ। ਖੇਤੀ ਦੇ ਤਾਂ ਤੁਹਾਨੂੰ ਪਤਾ ਕਿਸਾਨਾਂ ਦੇ ਧਰਨੇ ਵੀ ਚੱਲੀ ਜਾਂਦੇ। ਟਰੈਕਟਰ ਸਾਡਾ ਟੈਂਕ ਹੈ ਤੇ ਬੱਚੇ ਨੂੰ ਟਰੈਕਟਰ ਲੈ ਕੇ ਦਿਓਗੇ ਤਾਂ ਵੱਡਾ ਹੋ ਕੇ ਵੀ ਟਰੈਕਟਰ ਹੀ ਚਲਾਊਗਾ, ਖੇਤੀ ਕਰੂਗਾ, ਆਪਦਾ ਜਿਹੜਾ ਮੇਨ ਧੰਦਾ ਹਨਾ।
ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਆਹ ਟਰੈਕਟਰ ਟੁੱਟਦਾ ਨਹੀਂ, ਭੱਜਦਾ ਨਹੀਂ, ਤੁਹਾਡਾ ਬੱਚਾ ਨਜ਼ਾਰੇ ਲਊਗਾ।
ਉਵੇਂ ਸਰ ਇੱਕ ਮੈਂ ਤੁਹਾਨੂੰ ਚੀਜ਼ ਦਿਖਾਣਾ ਚਾਹੂੰਗਾ, ਬੱਚਿਆਂ ਦੇ ਲਈ 2 ਸੀਟਰ ਪੋਰਸ਼ ਗੱਡੀ ਆ ਗਈ ਹੈ। ਅਗਰ ਤੁਹਾਡਾ ਬੱਚਾ ਦੋ ਨੇ ਘਰੇ, ਗਾਹਕ ਕਹਿੰਦਾ ਮੇਰਾ 20,000 ਦਾ ਬਜਟ ਹੈਗਾ ਜੀ, ਇੱਕ ਗੱਡੀ ਦੇ ਦਿਓ, ਮੈਂ ਰਿਕਮੈਂਡ ਕਰਾਂਗਾ ਦੋ ਦੇ ਬਦਲੇ ਇੱਕ ਗੱਡੀ ਲੈ ਕੇ ਜਾਣੀ ਹੈ, ਇਹ ਵਾਲੀ, ਬੱਚੇ ਦੋਨੇ ਬਹਿ ਜਾਣਗੇ ਵੀ, ਮਤਲਬ ਪ੍ਰੋਪਰ ਉਹ ਪਾਵਰਫੁਲ ਮਾਡਲ ਮੇਰੇ ਕੋਲ ਅਵੇਲੇਬਲ ਨੇ।
ਹਾਂ, ਬੱਚੇ ਦੋਨੇ ਬਹਿ ਜਾਣਗੇ। ਠੀਕ ਹੈ। 4x4 ਹੈ ਇਹ।
ਸਰ 6x6 ਕਹਿ ਲਓ, 4x4 ਨਹੀਂ ਗਈਆਂ ਅੱਜ ਕੱਲ੍ਹ, ਟਰੈਂਡ ਨਹੀਂ ਹੈਗਾ, ਉਹ ਪੁਰਾਣੀ ਗੱਡੀਆਂ ਹੋ ਗਈਆਂ, ਪਾਵਰਫੁਲ ਗੱਡੀਆਂ ਲੈ ਕੇ ਆਏ।
ਅੱਛਾ, ਗੱਡੀ ਦੇ ਨਾ ਬਾਈ ਤੁਸੀਂ ਸ਼ੌਕਰ ਸ਼ੁਕਰ ਦੇਖੋ ਪਿੱਛੇ, ਐ ਮੈਂ ਓਰੀਜਨਲ ਨੂੰ ਵੀ ਮਾਤ ਪਾਉਂਦੀ ਆ।
ਬਿਲਕੁਲ ਸਾਡੇ ਕੋਲ ਉੱਦਾਂ ਹੀ ਸਾਡੇ ਕੋਲ ਸਾਰੀ ਰੇਂਜ ਬਾਈਕਾਂ, ਕਾਰਾਂ, ਜੀਪਾਂ ਦੀ ਅਵੇਲੇਬਲ ਹੈ।
ਹੂੰ ਹੂੰ
ਜੇ ਗੱਲ ਕਰੀਏ ਬੱਚਿਆਂ ਦੀ ਫੈਂਸੀ ਆਈਟਮਾਂ, ਟ੍ਰੈਂਡਿੰਗ ਕੀ ਹੈ, ਆਪਾਂ ਗੱਲ ਕਰੀਏ Amazon ਦੀ, Flipkart ਦੀ, Meesho ਦੀਆਂ, ਠੱਗੀ ਠੋਰੀ ਤੋਂ ਬਾਜੀ ਹੋ।
ਹੂੰ ਹੂੰ ਹੂੰ
ਮੈਂ ਧੰਨਵਾਦੀ ਬਾਈ ਜੀ ਦਾ, ਮੇਰੇ ਕੋਲ ਆਏ ਨੇ। ਕੋਈ ਪੇਡ promotion ਅਸੀਂ ਨਹੀਂ ਕਰਦੇ, ਸਾਡਾ Motive ਹੈ ਕਸਟਮਰ ਪ੍ਰੋਡਕਟ ਸਹੀ ਰੇਟਾਂ ਦੇ ਉੱਤੇ ਘਰੇ ਪਹੁੰਚਾਉਣੀ ਹੈ।
thank you, thank you.
ਤੇ Amazon ਨੂੰ ਇੱਕ ਤਰਫ ਤੇ ਖੋਲ ਲਵੋ
ਇੱਕ ਖੋਲ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਏਅਰਪੋਰਟਾਂ ਤੇ ਜਾਂਦੇ ਹੋ, ਬਾਹਰ ਜਾਂਦੇ ਹੋ ਹਨਾ, ਬੱਚੇ ਕੁੱਛੜ ਚੱਕਦੇ ਹੋ, ਉਹਦੇ ਵੀ ਖਹਿੜਾ ਛੁੱਟਦਾ। ਬੱਗੀਆਂ ਲੈ ਲਓ, ਇਹਨਾਂ ਕੋਲ ਇੱਕ ਤੋਂ ਇੱਕ ਪਈ ਆ। ਦੇਖੋ ਨਾਲ ਤੁਹਾਡਾ ਬੱਚਾ ਆਰਾਮ ਕਰੂ। ਇਹਦੀ ਵੀ ਗਾਰੰਟੀ ਟੁੱਟਣ ਦੀ।
ਭਾਜੀ, ਰਫ ਐਂਡ ਟਫ ਚੀਜ਼ਾਂ ਰੱਖੀਆਂ। ਸਾਡਾ ਮੋਟਿਵ ਹੈ ਬ੍ਰਾਂਡ Gurtoy ਜਿੱਥੇ ਲੋਗੋ ਲੱਗਿਆ, ਤੁਹਾਡੇ ਘਰੇ ਪ੍ਰੋਡਕਟ ਆ ਗਈ, ਇਟ ਮੀਨਸ ਤੁਸੀਂ ਇਹ ਸਮਝ ਲਓ ਤੁਹਾਨੂੰ ਕਿਤੇ ਦੁਬਾਰਾ ਜਾਣ ਦੀ ਲੋੜ ਨਹੀਂ।
ਹਾਂ, ਹੂੰ ਹੂੰ
ਮੈਂ ਨਹੀਂ, ਅਗਰ ਸ਼ਾਪਿੰਗ ਦੀ ਵਾਕਈ ਕਰਨਾ ਚਾਹੁੰਦੇ ਹੋ ਤਾਂ ਕੋਲ ਟਾਈਮ ਹੈਗਾ 10 ਮਿੰਟ ਆਉਣ ਦਾ ਤੇ ਮਾਡਲ ਟਾਊਨ ਆਉਣਾ ਹੈ, ਤੇ ਜੇ ਤੁਸੀਂ ਘਰੇ ਬਹਿ ਕੇ ਸ਼ਾਪਿੰਗ ਕਰਨੀ gurtoy, thegurtoy.in ਤੇ ਜਾ ਕੇ ਸ਼ਾਪਿੰਗ ਕਰ ਸਕਦੇ ਹੋ।
ਹੂੰ ਦਾ ਗੁੱਟ ਬਾਈ, ਬਿਲਕੁਲ ਘਰੇ ਬੈਠੇ ਨੂੰ ਤੁਹਾਨੂੰ ਚੀਜ਼ ਮਿਲੂਗੀ।
ਸਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸਭ ਤੋਂ ਮਹਿੰਗਾ ਬੱਚਿਆਂ ਦਾ ਇਲੈਕਟ੍ਰੋਨਿਕ ਝੂਲਾ ਜਿਹੜਾ ਮਾਰਕੀਟ 'ਚੋਂ ਨਹੀਂ ਸੌਖਾ ਮਿਲਦਾ। ਲੋ ਜੀ।
ਇਲੈਕਟ੍ਰੋਨਿਕ ਹੈ?
ਭਾਜੀ, ਇਹ ਇਲੈਕਟ੍ਰੋਨਿਕ ਝੂਲਾ ਹੈਗਾ ਜੀ। ਡੱਬਾ ਦੇਖੋ ਕਿੰਨਾ ਪਿਆਰਾ ਔਰ ਛੋਟਾ ਸਮੂਥ ਡੱਬਾ ਹੈ।
ਅੱਛਾ, ਜਿਹੜਾ ਆਪਾਂ ਬਾਈ ਵੀਡੀਓ ਤੇ ਦੇਖਦੇ ਹੁੰਦੇ ਆ ਵੀ।
ਫੋਰਨ ਕੰਟਰੀ ਆਪਾਂ ਦੇਖਦੇ ਨਾ, ਵੱਡੇ ਵੱਡੇ ਕੰਪਨੀਆਂ ਦੇ ਬ੍ਰਾਂਡ ਦੇ ਬੱਚੇ ਚਲਾਉਂਦੇ ਕਰਦੇ ਨੇ।
ਹਾਂ, ਕੱਢ ਖੋਲ ਕੇ ਨਹੀਂ ਦਿਖਾਉਣਾ?
ਇਹ ਪੰਜ ਸੀਲ ਬੰਦ ਡੱਬਾ ਬਾਈ ਜੀ, ਇਹ ਤੇ ਵਿਕਣਾ ਹੀ ਜਾਂਦਾ ਹੈ।
ਅੱਛਾ, ਸੀਲ ਬੰਦ ਡੱਬਾ ਐਦਾਂ ਦਾ
ਜਿਹਨੇ ਨਾਮ ਲੈਣਾ ਰੈਬਿਟ ਦਾ, ਮਸਟੇਲਾ ਦਾ, ਗ੍ਰੈਕੋ ਦਾ, ਮਿਮੀ ਦਾ, ਚੀਕੂ ਦਾ, ਕਿੰਨੇ ਬ੍ਰਾਂਡ ਦਾ ਨਾਮ ਲੈਣਾ ਚਾਹੋਗੇ, ਸਾਰੀ ਕੰਪਨੀਆਂ ਦਾ ਮੇਰੇ ਕੋਲ ਵੈਰਾਈਟੀਆਂ ਅੱਡ ਅੱਡ ਪਈਆਂ ਨੇ ਤੇ ਆਪਣੇ ਮਤਲਬ ਦੀ ਸ਼ਾਪਿੰਗ ਕਰ ਸਕਦੇ ਹੋ।
ਮਿਲਣਗੇ। ਬਾਕੀ ਬਾਈ ਉਹ ਕੋਲੇ ਸਟਾਫ ਬਹੁਤ ਜ਼ਿਆਦਾ ਆ, ਇਹ ਨਹੀਂ ਜਦੋਂ ਤੁਹਾਡਾ ਆਰਡਰ ਹੋ ਗਿਆ ਨਾਲ ਦੀ ਨਾਲ ਪੈਕ ਹੋ ਜੂ, ਥੱਲੇ ਪੈਕ ਵੀ ਕਰੀ ਜਾਂਦੇ ਆ।
ਤੇ ਪਿਛੋਕੜ ਦੀ ਜੇ ਗੱਲ ਕਰੀਏ ਬਾਈ ਜੀ, ਇਹ ਲੈ ਕੇ ਆਇਆ ਗੱਡੀ ਭਲਵਾਨਾਂ ਦੇ ਲਈ।
ਹੂੰ
ਮੀਨਸ ਅਗਰ ਤੁਹਾਨੂੰ ਲੱਗਦਾ ਨਾ ਅਸੀਂ 20,000 25,000 ਦੀ ਗੱਡੀਆਂ ਵੇਚਦੇ ਆ, ਤੇ ਅੱਜ ਵੀ ਸਾਨੂੰ ਆਪਣਾ ਪਿਛੋਕੜ ਯਾਦ ਆ, ਸੱਭਿਆਚਾਰ ਯਾਦ ਹੈ।
ਹੂੰ
ਜਦੋਂ ਜਵਾਕ ਕਹਿੰਦੇ ਆ ਪੈਡਲ ਮਾਰ ਕੇ ਟਨ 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 ਕਰਕੇ ਗੋਡੇ ਲਾਉਂਦਾ ਸੀਗਾ। ਕਈ ਤਾਂ ਕਹਿੰਦੇ ਬਾਈ ਵੀਡੀਓ ਬਣਾ ਦਿੰਦਾ ਹੈ, ਸਾਡੇ ਜਵਾਕ ਖਰਾਬ ਕਰੇਗਾ, 10,000 20,000 ਪਟਾ ਦੇਗਾ।
ਹੂੰ
ਨਹੀਂ, ਤੁਸੀਂ ਇਹ ਪੈਡਲ ਵਾਲੀ ਗੱਡੀ ਵੀ ਤਾਂ ਲੈ ਕੇ ਜਾ ਹੀ ਸਕਦੇ ਹੋ।
ਇਹ ਤਾਂ ਸਸਤੀ ਹੈ।
ਕਿਉਂ ਪੰਜਾਬੀਓ, ਇਹ ਸਸਤੀ ਦੀ ਗੱਲ ਨਹੀਂ, ਇਹ ਲੈ ਕੇ ਜਾਓ। ਇਹ ਚੀਜ਼ ਉਹਨੇ ਘਰੇ ਰੱਖੋ, ਬੱਚਾ ਚਲਾਵੇ ਤਾਂ ਲੱਗਦਾ ਗੋਡੇ ਤਾਕਤ ਵਧਾਣੀ ਹੈ, ਡਾਕਟਰ ਹਕੀਮ ਵਾਲਾ ਕੰਮ ਨਹੀਂ ਕਰਦੇ।
ਹੂੰ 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 ਸਭ ਤੋਂ ਖਿਡੌਣਿਆਂ ਦੀ ਸਭ ਤੋਂ ਵੱਡੀ ਦੁਕਾਨ Gurtoy ਆ।
ਗੋਡੇ ਤਾਕਤ ਬਹਿ ਕੇ ਵੱਧ ਜਾਣੀ ਹੈ, ਜੇ ਬੱਚਾ ਜ਼ੋਰ ਲਾ ਕੇ ਤੇ ਪੈਡਲ ਮਾਰੂਗਾ। ਉਦਾਂ ਹੀ ਬ੍ਰਾਂਡ Gurtoy ਜੀ ਸਾਡੇ ਕੋਲ।
ਸਾਡਾ ਮੋਟਿਵ ਆ ਤੁਹਾਨੂੰ ਦੱਸ ਪਾਉਣੀ ਵੀ ਭਾਈ ਆਹ ਚੀਜ਼ ਇੱਥੋਂ ਮਿਲਦੀ ਆ।
ਬਿਲਕੁਲ ਜੀ, ਜ਼ਰੂਰ ਵਿਜ਼ਿਟ ਕਰੋ।
ਹਾਂ
ਧੰਨਵਾਦ ਹੈ ਸਾਰਾ ਦੇਖਣ ਵਾਲਿਆਂ ਦਾ ਔਰ ਸਾਰੀ ਵੀਡੀਓ ਨੂੰ ਦੇਖਣ ਲਈ।
ਬਾਈ, ਕਦੇ ਆਈਟਮਾਂ ਗਿਣੀਆਂ, ਕਿੰਨੀਆਂ ਆਈਟਮਾਂ ਤੁਹਾਡੇ ਕੋਲ?
ਨਹੀਂ, ਸ਼ੁਕਰ ਹੈ ਮੇਰੇ ਕੋਲ 5000 ਤੋਂ ਉੱਪਰ ਪ੍ਰੋਡਕਟਸ ਪਏ ਆ, ਤਿੰਨ ਮੰਜ਼ਿਲਾਂ ਮੇਰੀਆਂ ਭਰੀਆਂ ਪਈਆਂ, ਚਾਹੇ ਡਰੋਨ ਲੈ ਲਓ, ਚਾਹੇ ਖਿਡੌਣਾ ਲੈ ਲਓ, ਚਾਹੇ ਬੱਗੜੀਆਂ ਲੈ ਲਓ, ਸਾਰਾ ਕੁਝ ਅਵੇਲੇਬਲ ਹੈਗਾ।
ਹਾਂ ਹਾਂ
ਆਣਾ ਪੈਣਾ ਬਟ ਲੁਧਿਆਣੇ ਤੇ ਬਾਈ ਨੇ ਰਾਹ ਪਾਇਆ ਹੈ, ਤੇ ਜ਼ਰੂਰ ਸਾਡੇ ਕੋਲ ਵਿਜ਼ਿਟ ਕਰੋ।
ਹਾਂ ਹਾਂ ਆਹ ਨੰਬਰ ਚੱਲੀ ਜਾਂਦਾ ਉੱਪਰ, ਇਹ ਤੇ ਤੁਸੀਂ ਸੰਪਰਕ ਕਰ ਲਓ। ਇਹਨਾਂ ਦੀ ਪੇਜ ਦੇਖ ਲਓ Gurtoy ਦੇ ਨਾਂ ਤੇ ਬਣੇ ਹੋਏ।
ਬਿਲਕੁਲ ਜੀ, ਤੇ ਬੇਨਤੀ ਕੀ ਹੈ, ਆਨਰੇਬਲ ਜਿੰਨੇ ਪ੍ਰਿੰਸੀਪਲਸ ਦੇਖ ਰਹੇ ਨੇ ਵੀਡੀਓ ਨੂੰ ਧਿਆਨ ਨਾਲ, ਮੈਂ ਫਿਰ ਰਿਪੀਟ ਕਰ ਰਿਹਾ, ਫਰਾਡ ਤੋਂ ਬਚ ਜਾਈਓ, ਵੀਡੀਓ ਕਾਲ ਕਰਕੇ ਹੀ ਸਮਾਨ ਦੇਖਣਾ ਹੈ।
ਹੂੰ ਹੂੰ ਹੂੰ
ਪਲੱਸ ਸਾਨੂੰ ਜੇ ਕਾਲ ਕਰਦੇ ਹੋ ਪਲੀਜ਼ 24 ਤੋਂ 72 ਘੰਟੇ ਟਾਈਮ ਦਿਓ, ਅਸੀਂ ਤੁਹਾਨੂੰ ਬੈਕ ਕਾਲ ਵੀ ਕਰ ਸਕਦੇ ਹਾਂ।
ਓਕੇ।
ਇੱਕ ਬੇਨਤੀ ਹੈ, ਪੈਸਾ ਨਾ ਪਾਈਓ, ਠੱਗੀ ਠੋਰੀ ਤੋਂ ਬਚ ਜਾਈਓ। ਸਿੱਧਾ ਵੈਬਸਾਈਟ ਤੇ ਕਲਿੱਕ ਕਰਨਾ ਹੈ, ਉੱਥੇ ਵੀ ਅਸੀਂ 100 ਰੁਪਏ ਨਹੀਂ ਲੈਣੇ।
ਹਾਂ, ਇਹ ਵੀ ਮੈਂ ਦੱਸਦਾ, ਇਹਨਾਂ ਦੇ ਨਾਂ ਤੇ ਹੋਰ ਵੀ ਬਣਾਈ ਬੈਠੇ ਆ, ਤੁਸੀਂ ਤਸੱਲੀ ਨਾਲ 100 ਤੋਂ ਉੱਪਰ Gurtoy ਬਣਾ, ਜਿਹੜਾ ਓਰੀਜਨਲ Gurtoy ਆ ਉਹਦੀ ਤੁਸੀਂ ਇਹਨਾਂ ਦੀ ਫੋਟੋ ਦੇਖਣੀ ਹੈ ਚੰਗੀ ਤਰ੍ਹਾਂ ਪਛਾਣ ਕਰਕੇ।
100 100 100 ਸ਼ਾਇਦ 100 ਤੋਂ ਉੱਪਰ ਪੇ ਬਣ ਗਿਆ ਹੈ। ਤੇ ਫੋਟੋ ਵੀ ਲੱਗੀਆਂ ਭਾਜੀ ਮੇਰੀਆਂ, ਆਧਾਰ ਕਾਰਡ ਵੀ, ਪਾਸਪੋਰਟ ਵੀ, ਘਰ ਦੇ ਕੋਠੀਆਂ ਦਾ ਐਡਰੈਸ ਵੀ ਚੱਲ ਗਏ ਨੇ ਇਹਨਾਂ ਕੋਲ।
ਹੋਏ ਲੈ,
ਹਾਂ, ਤੁਸੀਂ ਸਿਰਫ ਵੀਡੀਓ ਕਾਲ ਕਰਨੀ ਬਈ ਸਮਾਨ ਲੈਣਾ ਹੈ, ਖਿਡੌਣਾ ਲੈਣਾ, ਗੱਲ ਖਤਮ।
ਮੈਂ ਮਾਣ ਮਹਿਸੂਸ ਕਰਦਾ ਜਿਹੜਾ ਮੇਰੇ ਨਾਲ ਬੰਦਾ ਖੜਾ ਉਹਦੇ ਨਾਂ ਤੇ 100 ਆਈਡੀਆਂ ਬਣੀਆਂ ਹੋਈਆਂ, ਕੋਈ ਤਾਂ ਗੱਲ ਹੋਊਗੀ।
ਅਸੀਂ ਫਿਲਮ ਸਟਾਰ ਨਹੀਂ ਹੈ, ਇਹ ਤਾਂ ਸੇਵਾਦਾਰ ਹੈਗੇ ਆ, ਸਰਬੱਤ ਦਾ ਭਲਾ ਹੋਣਾ ਚਾਹੀਦਾ।
ਹਾਂ
ਕੋਈ ਵੀਡੀਓ ਵਾਕਈ ਦੇਖਦਾ, ਪਿਆਰ ਦਿੰਦਾ, ਬਲੈਸਿੰਗ ਦੇਣਾ, ਸਾਨੂੰ ਬੁਰੀ ਨਜ਼ਰ ਤੋਂ ਬਚਾਉਣਾ।
ਹਾਂ ਹਾਂ
ਸ਼ੁਕਰਾਨਾ ਮੈਂ ਆਪਣੇ ਬਾਬਾ ਦੀਪ ਸਿੰਘ ਦਾ ਕਰਨਾ ਚਾਹੁੰਦਾ, ਜਿਹਨੇ ਹੱਟ ਬਖਸ਼ਿਆ ਤੇ ਭਰਾ ਫੁੱਲਾਂ ਵਰਗੇ ਸਾਡੇ ਆਉਂਦੇ ਨੇ, ਪਿਆਰ ਦਿੰਦੇ ਨੇ।
ਹੂੰ ਬਾਕੀ ਵੀਰੇ ਪਤਾ ਕੀ ਆ, ਜਿਹੜਾ ਬਚਪਨ ਆ ਇਹ ਦੁਬਾਰੇ ਮੁੜ ਕੇ ਨਹੀਂ ਆਉਣਾ। ਸਭ ਤੋਂ ਮੇਨ ਪੈਸਾ ਪੂਸਾ ਤਾਂ ਉਹੀ ਆਪਾਂ ਦੌੜ 'ਚ ਲੱਗੇ ਹੋਏ, ਸਭ ਤੋਂ ਮੇਨ ਪ੍ਰਾਪਰਟੀ ਬੱਚੇ ਹੁੰਦੇ ਆ। ਬੱਚੇ ਖੁਸ਼ ਆ ਤਾਂ ਰੱਬ ਖੁਸ਼ ਆ।
ਤੇ ਬੱਚਿਆਂ ਲਈ ਅਸੀਂ ਹਮੇਸ਼ਾ ਨਾਲ ਖੜੇ ਆ।
ਹੂੰ
ਨਵੀਂ ਤੋਂ ਨਵੀਂ ਵੈਰਾਈਟੀ ਲੈਣ ਲਈ ਬਾਈ ਦੇ ਪੇਜ ਨੂੰ ਫੋਲੋ ਕਰ ਲੈਣਾ, ਪਲੱਸ ਫੋਲੋ ਕਰਨਾ ਬ੍ਰਾਂਡ Gurtoy ਦੇ ਪੇਜ ਨੂੰ।
ਹੂੰ
ਜੀ ਆਇਆਂ ਨੂੰ ਕਹਿੰਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।